ਦੇਖੋ, ਹੈਰਾਨੀ ਇਸ ਗੱਲ ਦੀ ਹੈ ਕਿ ਅੱਜ ਟਕਸਾਲੀ ਜਥੇਦਾਰ ਸਵਰਗਵਾਸੀ ਜਥੇਦਾਰ ਕੁਲਦੀਪ ਸਿੰਘ ਵਡਾਲਾ ਦਾ ਫਰਜ਼ੰਦ ਉਸ ਸ਼ੈਤਾਨ ਨੂੰ, ਉਸ ਪਾਪੀ ਨੂੰ, ਉਸ ਦੋਸ਼ੀ ਨੂੰ ਸ਼੍ਰੀ ਪ੍ਰਦੀਪ ਕਲੇਰ ਜੀ ਕਹਿ ਰਿਹਾ। ਹਾਂਜੀ, ਔਰ ਮੈਨੂੰ ਵੀ ਬੜਾ ਦੁੱਖ ਹੋਇਆ। ਮੈਂ ਕੱਲ੍ਹ ਉਹਦੀ ਪੋਸਟ ਪਾਈ ਸੀਗੀ ਉਸ ਸੰਬੰਧ 'ਚ। ਮੇਰਾ ਖਿਆਲ ਕਿਸੇ ਹੋਰ ਨੇ ਸ਼ਾਇਦ ਉੱਤੇ ਰਿਐਕਟ ਕੀਤਾ ਕਿ ਨਹੀਂ ਕੀਤਾ, ਮੈਂ ਪੋਸਟ ਪਾ ਕੇ ਰਿਐਕਟ ਕੀਤਾ ਹੈ ਕਿ ਵਡਾਲਾ ਜੀ, ਅੱਜ ਬੜਾ ਦੁੱਖ ਹੋਇਆ ਤੁਹਾਡਾ ਬਿਆਨ ਸੁਣ ਕੇ, ਤੁਹਾਡਾ ਬਿਆਨ ਸੁਣ ਕੇ ਤੇ ਪੜ੍ਹ ਕੇ ਕਿ ਤੁਸੀਂ ਇੱਕ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀ ਦੀਆਂ ਬੇਅਦਬੀ ਦੀਆਂ ਕਾਰਵਾਈਆਂ ਦਾ ਦੋਸ਼ੀ ਹੈ, ਉਹਨਾਂ ਮੰਦਭਾਗੀਆਂ ਘਟਨਾਵਾਂ ਦਾ ਦੋਸ਼ੀ ਹੈ, ਸ਼ੈਤਾਨ ਹੈ, ਤੇ ਤੁਸੀਂ ਉਹਦੀਆਂ ਗੱਲਾਂ ਨੂੰ ਆਪਣੀ ਗੰਦੀ ਰਾਜਨੀਤੀ ਵਧਾਉਣ ਵਾਸਤੇ, ਹਾਂਜੀ, ਉਹਦੇ ਚ ਹਾਮੀ ਮਿਲਾ ਰਹੇ। ਕਿ ਮੈਂ ਕੱਲ੍ਹ ਹੀ ਜਿਹੜਾ ਕਹਿ ਦਿੱਤਾ ਸੀ, ਔਰ ਬੜੀ ਮਾੜੀ ਗੱਲ ਹੈ। ਵਡਾਲਾ ਸਾਹਿਬ ਮੇਰੇ ਛੋਟੇ ਵੀਰ ਨੇ, ਰਾਜਨੀਤੀ ਕਰੋ, ਜੰਮ ਜੰਮ ਕਰੋ, ਪਰ ਵਡਾਲਾ ਜੀ, ਨਵੀਂ ਨਵੀਂ ਜ਼ਿੰਮੇਵਾਰੀ ਮਿਲੀ ਮਿਲੀ ਆ, ਸਿੱਖੀ ਸਿਧਾਂਤ ਨੂੰ ਨਾ ਭੁੱਲੋ। ਉਹ ਗੁਰੂ ਨੂੰ, ਗੁਰੂ ਦੀ ਬੇਇੱਜ਼ਤ ਕਰਨ ਵਾਲਾ, ਗੁਰੂ ਦੀ ਬੇਅਦਬੀ ਕਰਨ ਵਾਲਾ ਅੱਜ ਸ਼੍ਰੀ ਪ੍ਰਦੀਪ ਕਲੇਰ ਹੋ ਗਿਆ। ਵਡਾਲਾ ਜੀ, ਸ਼ਰਮ ਨਹੀਂ ਆਉਂਦੀ? ਮਾਫੀ ਮੰਗੋ ਇਸ ਗੱਲ ਦੀ। ਤੁਸੀਂ ਇੱਕ ਦੋਸ਼ੀ ਦੇ ਨਾਲ, ਇੱਕ ਸ਼ੈਤਾਨ ਦੇ ਨਾਲ ਹਾਮੀ ਮਿਲਾ ਰਹੇ ਜੇ, ਉਹਦੇ ਉਹਦੇ ਕੂੜ ਦੀ, ਉਹਦੇ ਝੂਠ ਦੀ ਹਮਾਇਤ ਕਰ ਰਹੇ ਜੇ ਤੁਸੀਂ, ਤੁਸੀਂ ਉਹਨੂੰ ਬਰੀ ਕਰ ਰਹੇ ਜੇ।
ਪਰ ਬਾਗੀ ਧੜਾ ਵੀ ਕਿਤੇ ਨਾ ਕਿਤੇ ਇਸ ਮੁੱਦੇ ਨੂੰ ਉਛਾਲ ਰਿਹਾ। ਉਹ ਕਹਿ ਰਹੇ ਨੇ ਜੀ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਸੱਚ ਸਾਹਮਣੇ ਆਉਣਾ ਚਾਹੀਦਾ।
ਨਹੀਂ, ਜਾਂਚ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਜਾਂਚ। ਤੇ ਸਬੂਤਾਂ ਸਮੇਤ ਜਿਹੜਾ ਆ ਅਸੀਂ ਨੰਗਿਆਂ ਕਰਤਾ, ਲਿਆਓ ਸਬੂਤ। ਅਸੀਂ ਤੇ ਜਿਹੜਾ ਉਹਨੇ ਪਤਾ ਨਹੀਂ ਸਕ੍ਰਿਪਟ ਲਿਖੀ ਆ, ਪਰ ਤੁਹਾਨੂੰ ਮੈਂ ਦੱਸਦਾ, ਜਦੋਂ ਕੋਈ ਕਹਾਣੀ ਲਿਖਦਾ ਨਾ ਜੀ, ਜਦੋਂ ਝੂਠ ਕਹਾਣੀ ਬਣਾਉਂਦਾ ਆ, ਤੇ ਫਿਰ ਕੁਝ ਇਸ ਤਰ੍ਹਾਂ ਦੇ ਕਲੂ ਹੁੰਦੇ ਨੇ ਜਿਹੜੇ ਉਹ ਛੱਡ ਜਾਂਦਾ ਹੈ।
ਪਰ ਬਾਗੀ ਧੜਾ ਕਿਉਂ? ਉਹ ਤੇ ਅਕਾਲੀ ਸੀ ਨਾ, ਉਹ ਤੇ ਬੌਰਨ ਅਕਾਲੀ ਸੀ, ਅਕਾਲੀ ਦਲ ਦੇ ਵਿੱਚ ਹੀ ਰਹੇ ਤੇ ਅੱਜ ਉਹ ਵੀ ਇਸ ਚੀਜ਼ ਨੂੰ ਕਹਿ ਰਹੇ ਨੇ।
ਇੱਕ ਤੇ ਵਿਰੋਧੀ ਹੁੰਦੇ ਆ, ਤੇ ਜਦੋਂ ਸ਼ਰੀਕ ਵਿਰੋਧੀ ਬਣ ਜੇ ਨਾ, ਤੇ ਉਹ ਵਿਰੋਧੀ ਤੋਂ ਭੈੜਾ ਹੁੰਦਾ।
ਵਲਟੋਹਾ ਸਾਹਿਬ, ਇੱਕ ਪਾਸੇ ਬਾਗੀ ਧੜਾ ਪਹਿਲਾਂ ਅਕਾਲ ਤਖਤ ਸਾਹਿਬ ਆ ਕੇ ਖਿਮਾ ਯਾਚਨਾ ਕਰਦਾ, ਇੱਕ ਪੱਤਰ ਦਿੱਤਾ ਜਾਂਦਾ, ਉਸ ਤੋਂ ਬਾਅਦ Sukhbir Badal ਕੋਲੋਂ ਸਪਸ਼ਟੀਕਰਨ ਮੰਗਿਆ ਜਾਂਦਾ, ਉਹ ਆਪਣਾ ਸਪਸ਼ਟੀਕਰਨ ਦੇ ਦਿੰਦੇ ਆ। ਹੁਣ ਇੰਤਜ਼ਾਰ ਤੇ ਇਹ ਸੀ ਕਿ ਅਕਾਲ ਤਖਤ ਕੀ ਕਾਰਵਾਈ ਕਰੂਗਾ, ਪਰ ਉਸ ਤੋਂ ਪਹਿਲਾਂ ਇੱਕ ਇਸ ਤਰ੍ਹਾਂ ਦਾ ਜਿਹੜਾ ਸਾਰਾ ਵਿਵਾਦ ਸਾਹਮਣੇ ਆਉਣਾ, ਇਹਨੂੰ ਤੁਸੀਂ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਦੇਖਦੇ ਹੋ?
ਜਿਹੜੀ ਇਹ ਇਹ ਟਾਈਮਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਸਭ ਤੋਂ ਪਹਿਲੀ ਤੇ ਗੱਲ ਹੈ ਕਿ ਤੁਸੀਂ ਵੀ ਜੇ ਮਹਿਸੂਸ ਕਰੋਗੇ ਜਾਂ ਜਿਹੜਾ ਵੀ ਜੈਨੂਅਨਲੀ ਮਹਿਸੂਸ ਕਰਦਾ ਆ, ਉਹਦੇ ਸਾਹਮਣੇ ਬੜਾ ਸਪਸ਼ਟ ਜਿਹਾ ਨਤੀਜਾ ਆ। ਇੱਕ ਜਿਹੜੀ ਸਾਰੀ ਖੇਡ ਖੇਡੀ ਜਾ ਰਹੀ ਹੈ, ਪ੍ਰਦੀਪ ਕਲੇਰ ਵਾਲੇ ਵਰਗੇ ਲਿਆਂਦੇ ਜਾ ਰਹੇ ਹੈ ਜਾਂ ਜਿਹੜੇ ਹੋਰ ਬੁਲਵਾਏ ਜਾ ਰਹੇ ਹੈ, ਕੱਲ੍ਹ ਜਸਟਿਸ ਰਣਜੀਤ ਸਿੰਘ ਬਿਠਾ ਕੇ ਬੈਠਾ ਸੀ। ਇਹ ਕੇਵਲ ਤੇ ਕੇਵਲ ਕਿਉਂਕਿ ਇਹਨਾਂ ਨੂੰ ਆਸ ਹੀ ਨਹੀਂ ਸੀ ਕਿ ਆ ਵੀ ਸਾਰਾ ਕੁਝ ਹੋਊਗਾ ਕਿ ਅਕਾਲ ਤਖਤ ਤੇ ਮਸਲਾ ਚੱਲ ਜਾਊਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਸਭ ਕੁਝ ਸਰੈਂਡਰ ਕਰਕੇ, ਜਿਹੜਾ ਕਿ ਫਰਜ਼ ਬਣਦਾ ਆ, ਕੋਈ ਆਸਾਨ ਨਹੀਂਗਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੈਸੀਅਤ ਸ਼੍ਰੀ ਅਕਾਲ ਸਾਹਿਬ ਅਕਾਲ ਤਖਤ ਦੇ ਸਾਹਮਣੇ ਇੱਕ ਨਿਮਾਣੇ ਸਿੱਖ ਤੋਂ ਵੱਧ ਕੇ ਕੁਝ ਨਹੀਂ, ਪਰ ਇਹ ਪਤਾ ਨਹੀਂ ਕੀ ਸਮਝਦੇ ਸੀਗੇ ਉਹ। ਜਦੋਂ ਇਹਨਾਂ ਨੇ ਦੇਖਿਆ ਕਿ ਇਹ ਜਿਹੜਾ ਵੀ ਜਿਹੜੀ ਗੇਮ ਤੇ ਅਸੀਂ ਹੁਣ ਤੱਕ ਸਿਆਸਤ ਕੀਤੀ ਹੈ, ਉਹਦਾ ਜਿਹੜਾ ਕਲੋਜ਼ਰ ਹੋਣ ਜਾ ਰਿਹਾ ਹੈ, ਉਹਦੇ ਤੇ ਵਿਰਾਮ ਲੱਗਣ ਜਾ ਰਿਹਾ ਹੈ, ਤੇ ਫਿਰ ਜਿਹੜਾ ਹੈ ਉਹਦੇ ਵਿੱਚ ਭੰਬਲ ਭੂਸਾ ਪੈਦਾ ਕਰਨ ਲਈ ਇਹ ਜਿਹੜੀ ਸਾਰੀ ਖੇਡ ਹੈ, ਉਹ ਸਾਰੇ ਵਿਰੋਧੀਆਂ ਵੱਲੋਂ, ਪੱਤਰਕਾਰਾਂ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਖੇਡੀ ਜਾ ਰਹੀ।